21 ਦਿਨਾਂ ਦੀ ਅਖੇ ਪ੍ਰੋਲ ਤੇ ਸਰਸੇ ਵਾਲਾ ਸਾਧ ਫਿਰ ਬਾਹਰ ਆ ਰਿਹਾ ਵਾਹ ਸਰਕਾਰੀ ਤੇਰੇ ਹੈ ਬੜਾ ਇਨਸਾਫ ਕਰਦੀ ਪਈ ਹੈ ਯਾਰ ਹੈ ਯਾਰ ਇੱਕ ਬਲਾਤਕਾਰ ਦਾ ਦੋਸ਼ੀ ਬੰਦਾ ਬਲਾਤਕਾਰ ਤੋਂ ਵੱਡਾ ਦੋਸ਼ੀ ਹੋਊਗਾ ਹੈ ਸਭ ਤੋਂ ਵੱਡੀ ਜਿਹੜੀ ਬੇਦਵੀ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਮਾਤਮਾ ਦੀ ਬੇਦਵੀ ਕੀਤੀ ਗਈ ਇਸ ਦੁਸ਼ਟ ਵੱਲੋਂ ਐਸਾ ਲਫੰਡਰ ਦੁਸ਼ਟ ਲੋਗ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਉਸ ਤੋਂ ਮਗਰੋਂ ਬਾਰਡ ਬੰਬ ਤਮਾਕਿਆਂ ਦਾ ਦੋਸ਼ੀ ਇਹ ਬੰਦਾ ਠੀਕ ਹੈ ਨਾ ਐਨੇ ਮਾੜੇ ਕਰਮ ਕੀਤੇ ਹੋਣ ਤੇ ਯਾਰ ਅੱਜ ਫਿਰ ਉਸੇ ਬੰਦੇ ਨੂੰ ਪ੍ਰੋਲ ਮਿਲ ਜੇ ਯਾਰ ਕੀ ਕਹੀਏ ਦੱਸੋ ਕਿੱਡੀ ਉਹਨ ਬੇਇਨਸਾਫੀ ਉਹਨਾਂ ਧੀਆਂ ਨਾਲ ਹੈ ਜਿਨ੍ਹਾਂ ਨੇ ਇਸ ਬਲਾਤਕਾਰੀਏ ਨੂੰ ਸਜ਼ਾ ਦਵਾਈ ਸੀ ਤੇ ਅੱਜ ਉਹ ਬਲਾਤਕਾਰੀਆ 21 21 ਦਿਨਾਂ ਦੀ ਤਿੰਨ ਦਿਨਾਂ ਮਹੀਨਿਆਂ ਦੀ ਦੋ ਦੋ ਮਹੀਨਿਆਂ ਦੀ ਪ੍ਰੋਲ ਤੇ ਬਾਹਰ ਆ ਜਾਂਦਾ ਯਾਰ ਤੇ ਦੂਜੇ ਪਾਸੇ ਸਾਡੇ ਉਹ ਬੰਦੀ ਸਿੰਘ ਠੀਕ ਆ ਨਾ ਸਾਡੇ ਉਹ ਬੰਦੀ ਸਿੰਘ ਜਿਨ੍ਹਾਂ ਨੂੰ 30 30 ਸਾਲ ਹੀ ਹੋ ਗਏ ਜੇਲ੍ਹਾਂ 'ਚ ਬੈਠਿਆ ਨੂੰ 30 30 ਸਾਲ ਸੋਚ ਕੇ ਵੇਖੋ ਵੀਰੋ 30 30 ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆ ਨੂੰ ਉਹਨਾਂ ਵਾਸਤੇ ਕੋਈ ਪ੍ਰੋਲ ਨਹੀਂ ਕੋਈ ਕੁਝ ਨਹੀਂ ਉਹਨਾਂ ਵਾਸਤੇ ਉਹਨਾਂ ਨੂੰ ਬਾਹਰ ਦੇ ਰਸਤੇ ਕਿਉਂ ਨਹੀਂ ਵਿਖਾਈ ਜਾਂਦੇ ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾਂਦਾ ਦੱਸੋ ਜੇ ਸਰਸੇ ਆਲਾ ਐਡਾ ਵੱਡਾ ਦੋਸ਼ੀ ਬੇਦਵੀ ਦਾ ਛਰੇ ਆਮ ਉਹਨੂੰ 21 ਦਿਨਾਂ ਦੀ ਪ੍ਰੋਲ ਦੇ ਦਿੱਤੀ ਜਾਂਦੀ ਆ ਤਾਂ ਫਿਰ ਇਹ ਹਿਸਾਬ ਲਾਓ ਵੀ ਜਿਹੜੇ ਸਿੰਘਾਂ ਨੇ ਆਪਣੀਆਂ ਸਜ਼ਾ ਹੀ ਪੂਰੀਆਂ ਕਰ ਲੀਆਂ ਯਾਰ ਫਿਰ ਉਹਨਾਂ ਨੂੰ ਕਿਉਂ ਨਹੀਂ ਬਾਹਰ ਕੱਢਿਆ ਜਾਂਦਾ ਵੀ ਜਿਹੜੇ ਸਿੰਘ ਨੇ ਸਜੇ ਹੀ ਪੂਰੀ ਕਰ ਲਈ ਆ ਉਹਨਾਂ ਨੂੰ ਤਾਂ ਛੱਡਨਾਂ ਉਹਨਾਂ ਨੂੰ ਨਹੀਂ ਛੱਡਣਾ ਇਹਦਾ ਬਾਲਾ ਫਿਕਰ ਆ ਵੀ ਇਸ ਪਖੰਡੀ ਸਾਧ ਦਾ ਜਾਂਦਾ ਐ ਜਿੰਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਗ ਵੀ ਰਚਿਆ ਸੀ ਠੀਕ ਆ ਨਾ ਇਸ ਪਖੰਡੀ ਦਾ ਤੇ ਸਾਡੇ ਜਿਹੜੇ ਬੰਦੀ ਸਿੰਘ ਆ 30-30 ਸਾਲਾਂ ਚੋ ਜੇਲ੍ਹਾਂ ਚ ਬੰਦ ਬੈਠੇ ਆ ਉਹਨਾਂ ਨੂੰ ਵੀ ਛੱਡਿਆ ਜਾਂਦਾ ਉਹਨਾਂ ਵਾਸਤੇ ਪਤਾ ਨਹੀਂ ਕਿਉਂ ਚੁੱਪ ਹੋ ਜਾਂਦੇ ਆ ਵੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਭਾਈ ਤਾਰਾ ਨੂੰ ਪਿਉਰਾ ਨੂੰ ਕਿੰਨੇ ਸਿੰਘ ਆ ਸਾਡੇ ਜੇਲਾਂ ਚ ਜੱਗੀ ਵਰਗੇ ਯਾਰ ਇਹ ਇਹਨਾਂ ਨੂੰ ਪ੍ਰੋਲ ਦੇ ਦਿਓ ਇਹਨਾਂ ਨੂੰ ਬਾਹਰ ਛੱਡੋ ਇਹਨਾਂ ਨੂੰ ਬਾਹਰ ਕਿਉਂ ਨਹੀਂ ਲਿਆਉਂਦੇ ਜੀ ਕਮਾਲ ਹੀ ਆ ਵੈਸੇ ਤੋਂ ਯਾਰ ਜਿਹੜੇ ਸਾਡੇ ਸਿੰਘ ਅੰਦਰ ਬੈਠੇ ਉਹਨਾਂ ਦਾ ਕੀ ਕਸੂਰ ਆ ਵੀ ਉਹਨਾਂ ਨੇ ਜੋ ਸਜ਼ਾ ਹੀ ਪੂਰੀ ਕਰ ਲਈ ਕੋਈ ਛੱਡੂ ਉਹਨਾਂ ਨੂੰ ਅਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਲੱਗਿਆ ਹੋਇਆ ਕਦੋਂ ਦਾ ਦੱਸੋ ਕਿਸੇ ਦੇ ਕੰਨ ਤੇ ਜੂੰ ਸਰਕੀ ਆ ਸਰਕੀ ਆ ਦੱਸੋ ਤੇ ਦੂਜੇ ਪਾਸੇ ਆ ਸਾਧ ਨੂੰ ਚੜੇ ਮਹੀਨੇ ਚਲੋ ਵੀ ਬਾਹਰ ਫਰਲੋ ਆ ਗਈ ਤੇਰੀ ਚੱਲ ਵੀ ਬਾਹਰ ਫਰਲੋ ਫਿਰ ਜਿਹੜੇ ਮਰਜ਼ੀ ਆਸ਼ਰਮ ਤੇ ਜਾ ਕੇ ਜਿੱਥੇ ਮਰਜ਼ੀ ਰਹਿ ਸਕਦਾ ਜੋ ਮਰਜ਼ੀ ਕਰ ਸਕਦਾ ਇਹਦੇ ਤੇ ਕੋਈ ਪਾਬੰਦੀ ਨਹੀਂ ਇਹਦੇ ਤੇ ਕੋਈ ਪਾਬੰਦੀ ਨਹੀਂ ਭਾਈ ਹਾਂਜੀ ਇਹਦੇ ਤੇ 1% ਦੀ ਕੋਈ ਪਾਬੰਦੀ ਨਹੀਂ ਤੇ ਸਾਡੇ ਸੂਰਮਿਆਂ ਨੂੰ ਜੇਲ੍ਹ ਦੀਆਂ ਕਾਠ ਕੋ ਕਾਲ ਕੋਠੜੀਆਂ ਦੇ ਕਦੋਂ ਦਾ ਬੰਦ ਕੀਤਾ ਸਜ਼ਾ ਪੂਰੀਆਂ ਹੋ ਗਈਆਂ ਦੱਸੋ ਇਨਸਾਫ ਕਿੱਥੇ ਗਿਆ ਇਨਸਾਫ ਕਿਉਂ ਨਹੀਂ ਸਹੀ ਹੋ ਰਿਹਾ ਦੱਸੋ ਠੀਕ ਆ ਕਿ ਨਹੀਂ ਤੱਕਾ ਦੱਸੋ ਵੀ ਭਾਈ ਦੱਸ ਦੋ ਤੁਸੀਂ ਵੀ ਮੈਂ ਕੁਛ ਗਲਤ ਬੋਲਿਆ ਤਾਂ ਜੇ ਸਰਸੇ ਵਾਲੇ ਸਾਧ ਇੱਕ ਬਲਾਤਕਾਰੀਆਂ ਸਭ ਤੋਂ ਵੱਡਾ ਦੂਜਾ ਨੰਬਰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਦਵੀਆਂ ਦਾ ਤੀਜਾ ਨੰਬਰ ਮੌੜ ਬੰਬ ਤਮਾਕੇ ਚੌਥਾ ਨੰਬਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਮਾਗਰ ਰਚਨਾ ਇੰਨੇ ਇੰਨੀਆਂ ਮਤਲਕ ਇਹਨੇ ਕਟਨਾਵਾ ਕੀਤੀਆਂ ਠੀਕ ਆ ਕਿ ਨਹੀਂ ਇਸ ਬੰਦੇ ਨੂੰ 21 ਦਿਨਾਂ ਦੀ ਫਰ ਲੋ 2 ਮਹੀਨਿਆਂ ਦੀ ਪ੍ਰੋਲ ਤਨੋ ਮਹੀਨਿਆਂ ਦੀ ਪ੍ਰੋਲ ਕਿਉਂ ਜੇਲ੍ਹ ਚ ਅੰਦਾ ਵਰਤੀਰਾ ਜਿਹੜਾ ਨਾ ਬਹੁਤ ਸਹੀ ਆ ਜੇਲ੍ਹ ਦੇ ਵਿੱਚ ਹਾਂ ਫਿਰ ਜਿਹੜੇ ਮਰਜ਼ੀ ਆਪਣੇ ਮਤਲਬ ਕਿ ਡੇਰੇ ਚ ਜਾ ਕੇ ਸਤ ਸੰਗ ਕਰ ਸਕਦਾ ਜਿੱਥੇ ਮਰਜ਼ੀ ਜਾ ਸਕਦਾ ਇਹਨੂੰ ਕੋਈ ਰੋਕ ਟੋਕ ਨਹੀਂ ਇਹਨੂੰ 1% ਦੀ ਕੋਈ ਰੋਕ ਟੋਕ ਨਹੀਂ ਜਿੱਥੇ ਮਰਜ਼ੀ ਜਾ ਸਕਦਾ ਖੁੱਲੀਆਂ ਖੇਡਾਂ ਇੰਦੇ ਆਸਤੇ ਪਰ ਦੂਜੇ ਪਾਸੇ ਸਾਡੇ ਉਹ ਸਿੰਘ ਜਿਨ੍ਹਾਂ ਨੇ 30-30 ਸਾਲ ਤੋਂ ਉੱਪਰ ਦੀਆਂ ਸਜ਼ਾ ਪੂਰੀਆਂ ਕਰ ਲੀਆਂ ਜਿਹੜੀਆਂ ਅੱਜ ਵੀ ਜੇਲ੍ਹਾਂ ਦੇ ਵਿੱਚ ਸਾਡੇ ਸੂਰਮੇ ਬੰਦ ਬੈਠੇ ਆ ਅੱਜ ਵੀ ਬੈਠੇ ਆ ਕੀ ਅੱਜ ਭਾਈ ਜਗਤਾਰ ਸਿੰਘ ਹਵਾਰਾ ਨੂੰ ਪ੍ਰੋਲ ਨਹੀਂ ਮਿਲ ਸਕਦੀ ਫਿਰ ਇਸ ਹਫ਼ਤੇ ਦੱਸੋ ਜੇ ਇਹੋ ਜਿਹੇ ਲਫੰਡਰ ਸਾਧ ਬਾਹਰ ਆ ਸਕਦੇ 21 ਦਿਨਾਂ ਦੀ ਫਰਲੋ ਤੇ ਕੀ ਭਾਈ ਜਗਤਾਰ ਸਿੰਘ ਹਵਾਰਾ ਨੂੰ 21 ਦਿਨਾਂ ਦੀ ਪ੍ਰੋਲ ਨਹੀਂ ਮਿਲ ਸਕਦੀ ਕੀ ਭਾਈ ਤਾਰਾ ਨੂੰ 21 ਦਿਨਾਂ ਦੀ ਪ੍ਰੋਲ ਨਹੀਂ ਮਿਲ ਸਕਦੀ ਬਲਵੰਤ ਸਿੰਘ ਰਾਜੋਆ ਨੇ ਨੂੰ ਨਹੀਂ ਮਿਲ ਸਕਦੀ ਆ ਬਾਈ ਜੱਗੀ ਜੋਹਲ ਵਰਗੇ ਹੋਰ ਪਤਾ ਨਹੀਂ ਸਾਡੇ ਅਨੇਕਾਂ ਸਿੰਘ ਆ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ ਬਾਈ ਜਿਹੜੇ ਜੇਲ੍ਹਾਂ ਚ ਬੰਦ ਬੈਠੇ ਆ ਪਰ ਨਹੀਂ ਛੱਡਣਾ ਕਹਿੰਦੇ ਕਹਿੰਦੇ ਵੀ ਸਿੱਖ ਨੂੰ ਨਹੀਂ ਛੱਡਣਾ ਹਾਂ ਤੁਸੀਂ ਜੇ ਆਪਣੇ ਹੱਕ ਆਸਤੇ ਹੀ ਬੋਲੋਗੇ ਤੁਹਾਨੂੰ ਅੰਦਰ ਸਿੱਟਾਂਗੇ ਤੁਹਾਡੇ ਵਾਸਤੇ ਜੇਲ੍ਹਾਂ ਤੁਹਾਡੇ ਵਾਸਤੇ ਐਨਐਸਏ ਆ ਤੁਹਾਡੇ ਵਾਸਤੇ ਸਾਰਾ ਕੁਝ ਆ ਹਾਂ ਚੜਦੀ ਜਵਾਨੀ ਤੋਂ ਲੈ ਕੇ ਯਾਰ 20 ਸਾਲ ਦੀ ਉਮਰ ਸੀ ਅਗਲੇ ਦੀ ਚੜਦੀ ਜਵਾਨੀ ਤੋਂ ਲੈ ਕੇ ਅੱਜ ਤੱਕ ਦਾੜੀ ਦੇ ਕੇਸ ਚਿੱਟੇ ਆ ਗਏ ਜੇਲ੍ਹਾਂ 'ਚ ਬੈਠੇ ਸਾਡੇ ਬੰਦੇ ਛੱਡ ਨਹੀਂ ਰਹੇ ਹਕੂਮੀ ਇਨਸਾਫ ਮੋਰਚਾ ਮੈਨੂੰ ਲੱਗਦਾ 2 ਸਾਲ ਹੋ ਚੱਲੇ ਆ ਹੈ ਉਹ ਚੰਡੀ ਗੜ੍ਹ ਦੀਆਂ ਬਰੂਹਾ ਤੇ ਵਾਈਪੀਐਸ ਚੌਂਕ ਤੇ ਲੱਗਿਆ ਕਿਹੜਾ ਸਾਨੂੰ ਇਨਸਾਫ ਕਿੰਨੇ ਇਨਸਾਫ ਦੇਤਾ ਦੱਸੋ ਅਸੀਂ ਧਰਨੇ ਲਈਏ ਸਾਨੂੰ ਕੋਈ ਇਨਸਾਫ ਨਹੀਂ ਇਹ ਬਿਨਾ ਧਰਨਿਆਂ ਤੂੰ ਇਹਨਾਂ ਦੀਆਂ ਪਰੋਲਾਂ ਸਾਰਾ ਕੁਝ ਇਹ ਰਿਆ ਹੋ ਜਾਂਦੇ ਬੰਦੇ ਇਹ ਉਹਨਾਂ ਬੀਬੀਆਂ ਨਾਲ ਬੇਇਨਸਾਫੀ ਨਹੀਂ ਜਿਨ੍ਹਾਂ ਧੀਆਂ ਨਾਲ ਇਸ ਦੁਸ਼ਟ ਨੇ ਬਲਾਤਕਾਰ ਕੀਤਾ ਕਿੰਨੇ ਬੰਦਿਆਂ ਨੂੰ ਇਸ ਬੰਦੇ ਨੇ ਨਾ ਮਰਦ ਬਣਾਇਆ ਦੱਸੋ ਕਿੱਥੇ ਅਸੀਂ ਗਲਤ ਬੋਲਿਆ ਸ਼ੇਅਰ ਕਰ ਦਿਓ ਸਾਰੇ ਭਰਾ ਜਿਹੜੇ ਤੁਸੀਂ ਨਾਲ ਜੁੜਿਓ ਨਾ ਸਾਰੇ ਵੀਰ ਸ਼ੇਅਰ ਕਰ ਦਿਓ ਅਖੇ ਜੀ ਸਰਸੇ ਵਾਲੇ ਸਾਧ ਨੂੰ 21 ਦਿਨਾਂ ਦੀ ਪ੍ਰੋਲ ਮਿਲ ਗਈ ਆ ਸਰਸੇ ਵਾਲੇ ਸਾਧ ਨੂੰ 21 ਦਿਨਾਂ ਦੀ ਪ੍ਰੋਲ ਮਿਲ ਗਈ ਆ ਤੇ ਸਾਡੇ ਬੰਦੀ ਸਿੰਘਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਕਦੋਂ ਪ੍ਰੋਲ ਮਿਲੂਗੀ ਅਖੇ ਉਹਨਾਂ ਨੂੰ ਪ੍ਰੋਲ ਨਹੀਂ ਮਿਲ ਸਕਦੀ ਜਮੈਂ ਉਹਨਾਂ ਨੂੰ ਪ੍ਰੋਲ ਨਹੀਂ ਮਿਲ ਸਕਦੀ ਐਡਾ ਤੱਕਾ ਯਾਰ ਸ਼ਰਿਆਂ ਵੀ ਕਰੀ ਜਾਂਦੇ ਆ ਦੱਸ ਸ਼ਰਿਆਂ ਵੀ ਤੱਕਾ ਕਰੀ ਜਾਂਦੇ ਆ ਕੀ ਕਰੀਏ ਕਰੀਏ ਦੱਸੋ